ਸਸ਼ੀ ਕਾਲ ਜੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਹੋਮ ਹੋਗੇ ਹਰ ਵਾਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਵੱਖਰੀ ਨਿਊਜ਼ ਜ਼ਰੂਰ ਲੈ ਕੇ ਆਉਂਦੇ ਆ ਤਾਂ ਅੱਜ ਇੱਕ ਹੋਰ ਨਿਊਜ਼ ਲੈ ਕੇ ਆਏ ਹਾਂ ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਜਿਵੇਂ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ ਤੁਸੀਂ ਖੁਦ ਦੇਖ ਸਕਦੇ ਹੋ ਕਿ ਨੌਜਵਾਨ ਮੁੰਡੇ ਇੱਥੋਂ ਤੱਕ ਕਿ ਕੁੜੀਆਂ ਵੀ ਨਸ਼ੇ ਦੀ ਦਲਦਲ ਦੇ ਵਿੱਚ ਦਸਿਆ ਜਾ ਰਹੇ ਨੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਮੁੰਡੇ ਨੂੰ ਫੜਿਆ ਹੋਇਆ ਉਸ ਨੇ ਸ਼ਰੀ ਸਰ ਪਾਇਆ ਪਰ ਸਿਰ ਤੋਂ ਮੋਨਾ ਤੇ ਇਹ ਸਾਰਾ ਕੁਝ ਕਾਦੇ ਪਿੱਛੇ ਹੋ ਰਿਹਾ ਨਸ਼ੇ ਪਿੱਛੇ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਵਿਅਕਤੀ ਆ ਜਿਹੜਾ ਮੁੰਡਾ ਆ ਇਹ ਜਿਹੜਾ ਫਰੀਦਕੋਟ ਦਾ ਰਹਿਣ ਵਾਲਾ ਅਤੇ ਚੋਰੀ ਕਰਨ ਦੇ ਵਾਸਤੇ ਕਿਸੇ ਹੋਰ ਨੇ ਸ਼ਹਿਰ ਦੇ ਵਿੱਚ ਆਇਆ ਜਿੱਥੇ ਲੋਕਾਂ ਨੇ ਇਸ ਨੂੰ ਕਾਬੂ ਕੀਤਾ ਤੇ ਜਦੋਂ ਫੜ ਲਿਆ ਇਸ ਨੂੰ ਫੜਨ ਤੋਂ ਬਾਅਦ ਜਦੋਂ ਇਸ ਦਾ ਹੂਲੀਆ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਇਹ ਤਾਂ ਇੱਕ ਤਰੀਕੇ ਦਾ ਨਸ਼ੇੜੀ ਆ ਜੋ ਕਿ ਚੋਰੀ ਕਰਕੇ ਆਪਣਾ ਨਸ਼ਾ ਪੂਰਾ ਕਰਦਾ ਸੀ ਪਰ ਇਸ ਨੇ ਸ਼ਿਰੀ ਸਾਹਿਬ ਪਾਰ ਕੇ ਜਿਹੜੀ ਕਿ ਬੇਅਦਬੀ ਕੀਤੀ ਹੈ ਸਿਰ ਤੋਂ ਇਹ ਮੋਨਾ ਸਿਰਫ ਇਸ ਨੇ ਲੁੱਟਾ ਖਵਾ ਚੋਰੀ ਕਰਨ ਦੇ ਵਾਸਤੇ ਇਸ ਨੇ ਜਿਹੜਾ ਕਿ ਇਸ ਤਰੀਕੇ ਦੇ ਨਾਲ ਪਹਿਰਾਵਾ ਪਾਇਆ ਗੁਰੂ ਸਿੱਖੀ ਨੂੰ ਜਿਹੜੇ ਕਿ ਢਾਲ ਲਗਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਲੋਕਾਂ ਨੇ ਕਾਫੀ ਇਸ ਦੀ ਜਿਹੜੀ ਕਿ ਕੁੱਟਮਾਰ ਕੀਤੀ ਚਾਲਦੀ ਆ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦਾ ਜਿਹੜਾ ਹੋ ਲਿਆ ਤਾਂ ਕਿਉਂ ਲੋਕ ਗਲਤ ਰਾਤ ਤੇ ਤਾਂ ਖੁਦ ਪੈ ਰਹੇ ਨੇ ਪਰ ਗਲਤ ਰਾਤ ਤੇ ਪੈਣ ਦੇ ਉੱਤੇ ਧਾਰਮਿਕ ਦਾ ਜਿਹੜਾ ਸਹਾਰਾ ਲੈਂਦੇ ਨੇ ਇਹ ਬਹੁਤ ਵੱਡੀ ਗਲਤ ਗੱਲ ਹੈ ਇਦਾ ਨਹੀਂ ਹੋਣਾ ਚਾਹੀਦਾ ਗੁਰਸਿੱਖੀ ਨੂੰ ਢਾਲ ਲਗਾਉਂਦੀਆਂ ਹਰਕਤਾਂ ਕਿਉਂ ਵਾਰ-ਵਾਰ ਕੀਤੀਆਂ ਜਾ ਰਹੀਆਂ ਨੇ ਤਾਂ ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਾਂਗੇ ਇਸ ਵੀਡੀਓ ਤੇ ਤਾਂ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਨਾ ਭੁੱਲਿਓ ਦੱਸਿਓ ਕਿ ਆਖਰ ਕੀ ਹੋਣਾ ਚਾਹੀਦਾ ਕਿਉਂਕਿ ਅਸੀਂ ਵੀ ਕਮੈਂਟ ਪੜੇ ਨੇ ਤਾਂ ਲੋਕਾਂ ਦੀ ਜਿਹੜੀ ਇੱਕ ਵੱਖੋ-ਵੱਖਰੀ ਜਿਹੜੀ رائے ਸਾਹਮਣੇ ਆਈ ਹੈ ਐਸਜੀਪੀਸ ਨੂੰ ਕਿਹਾ ਜਾ ਰਿਹਾ ਕਿ ਕਿਉਂ ਨਹੀਂ ਤੁਸੀਂ ਸਿੱਖ ਧਰਮ ਬਲ ਖਾਸ ਧਿਆਨ ਦੇ ਰਹੇ ਅਤੇ ਹੋਰ ਵੀ ਲੋਕਾਂ ਵੱਲੋਂ ਵੱਖ-ਵੱਖ ਕਮੈਂਟ ਕੀਤੇ ਜਾ ਰਹੇ ਨੇ ਤਾਂ ਅਸੀਂ ਬਾਅਦ ਵਿੱਚ ਚਰਚਾ ਕਰਾਂਗੇ ਨਜ਼ਰ ਮਾਰ ਲੈਨੇ ਅਸੀਂ ਵੀਡੀਓ ਤੇ ਆ ਭਾਈ ਇੱਕ ਬੰਦਾ ਫੜਿਆ ਮੋਟਰ ਚੌਂਕ ਟੂਰਪਾ ਟੂਰਗੋਟ ਵਾਲੇ ਕਿਹੜਾ ਕਿਹੜਾ ਜਾਂਦਾ ਜਿਹੜੀ ਆ ਤਿੰਨ ਟੂਰਗੋਟਾ ਇਕੱਠਿਆਂ ਨੇ ਆ ਲੋ ਲੋ ਅਮਰ ਤੇ ਛੱਗਿਆ ਸਿਰ ਤੋਂ ਰੋਡਾ ਕਿਹੜਾ ਪਿੰਡ ਹੈ ਤੇਰਾ ਮੇਰਾ ਪਿੰਡ ਕਿਹੜਾ ਮੁੰਡਾ ਕਿਹੜਾ ਮੁੰਡਾ ਕਿਹੜੀ ਟੂਰਗੋਟਾ ਇੱਕ ਤਾਂ ਗੁੰਘਾਣੀ ਟੂਰਗੋਟਾ ਕਿਹੜੀ ਪੂਰੀ ਰੱਥ ਕਿਹੜੀ ਟੂਰਗੋਟ ਆ ਫਰੀਦਕੋਟ ਵਾਲਿਆ ਲੋ ਲੋ ਛੱਡੋ ਤੂੰ ਇੱਧਰ ਨੂੰ ਮੂੰਹ ਕਰ ਆ ਫਰੀਦਕੋਟ ਧੂਰਕੋਟ ਦਾ ਮੋਟਰਸਾਈਕਲ ਚੋਰੀ ਕਰਦਾ ਤੇ ਸਾਂਝਾ ਮੋਟਰਸਾਈਕਲ ਆ ਦੇ ਲੋ ਅਮਰਪ੍ਰੀਤ ਸਾਹਿਬ ਛੱਗਿਆ ਹੈ ਸ੍ਰੀ ਸਾਹਿਬ ਪਾਇਆ ਹੋਇਆ ਆਪਣਾ ਕਿਹੜਾ ਏਰੀਆ ਹੈ ਮੁੱਲਾਪੁਰ ਆ ਮੁੱਲਾਪੁਰ ਕੋਲੇ ਫੜਿਆ ਤਬ ਰੋਕ ਕੇ ਚੱਕ ਕੇ ਲੈ ਕੇ ਆਇਆ ਮੋਟਰਸਾਈਕਲ ਐ ਕਰ ਆਪਣੇ ਪਿਓ ਦਾ ਨੌ ਨਸਰ ਕਰੋ ਜੇ ਝੂਠ ਬੋਲੇ ਮੈਂ ਮੈਂਡਲ ਆਉਣਾ ਪੈਣਾ ਕਰ ਨੂੰ ਮੇਰੇ ਬੰਦੇ ਹੈਗੇ ਉੱਥੇ ਤੇਰੇ ਦਿੱਤੀ ਵੀ ਫੇਰਾਂਗੇ ਪੂਰਾ ਡਰੈਕਟ ਦੱਸ ਮੋਬਾਈਲ ਨੰਬਰ ਦੱਸਦਾ ਰਘਦੇਵ ਸਿੰਘ ਹੁਣ ਫੋਟੋ ਸਾਹਿਬ ਲੈ ਕੇ ਚੱਲੇ ਆ ਜੀ ਹੋਰ ਨੰਬਰ ਕਰ ਦਿਓ ਨਾ ਮੋਬਾਈਲ ਨੰਬਰ ਕੀ ਆ 98678 ਆ ਜਾਣਦੇ ਤੂੰ ਰਿਪੋਰਟਰ ਦੇਖ ਲੈ ਛੋਟੇ ਪਿੰਡਾਂ ਦਾ ਹੀ ਫਿਰ ਕਹਿ ਨਾ ਪੰਜਾਬੀ ਬੰਲੇ ਦੀ ਵੀਡੀਓ ਪਾ ਦੀ ਹੁਣ ਇਹਨੂੰ ਛੱਡਣ ਚੱਲੇ ਆ ਬਾਜਿਤ ਸੇਵਾ ਸੁਵਾ ਦਾ ਨਹੀਂ ਕੀਤੀ ਨਹੀਂ ਮੈਂ ਤਾਂ ਕਹਿ ਆ ਸੀ ਸੇਵਾ ਕਰ ਦਿੰਦੇ ਵੀਡੀਓ ਵੀ ਤੁਸੀਂ ਦੇਖ ਲਈ ਪਰ ਇੱਥੇ ਦੇਖਿਆ ਜਾਵੇ ਕਿ ਅੱਜ ਕੱਲ ਲੋਕ ਕਿਉਂਕਿ ਜਿਵੇਂ ਆਪਾਂ ਪਹਿਲਾਂ ਹਰ ਵਾਰ ਗੱਲ ਕਰਦੇ ਹੁੰਨੇ ਆ ਪਖੰਡਵਾਦ ਦੀ ਤਾਂ ਪਖੰਡਵਾਦ ਚ ਵੀ ਕੀ ਹੋ ਰਿਹਾ ਉਹ ਵੀ ਤਾਂ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਠਾਗ ਰਹੇ ਨੇ ਲੋਕਾਂ ਤੋਂ ਪੈਸੇ ਵਟੋ ਰਹੇ ਤਾਂ ਅਜਿਹੇ ਲੋਕ ਨਸ਼ੇ ਦੀ ਪੂਰਤੀ ਵਾਸਤੇ ਬਹੁਤ ਘਟਿਆ ਹਰਕਤ ਹੈ ਨਸ਼ੇ ਦੀ ਪੂਰਤੀ ਵਾਸਤੇ ਇਸ ਹੱਦ ਤੱਕ ਗਿਰਨਾ ਬੇਹਾਦ ਨਿੰਦਣਯੋਗ ਹੈ ਕਿਉਂਕਿ ਤੁਸੀਂ ਸ੍ਰੀ ਸਾਹਿਬ ਦੀ ਜੁੜੀ ਬਿਆਦਮੀ ਕਰ ਰਹੇ ਹੋ ਤੁਸੀਂ ਸਿਰ ਦੇ ਉੱਤੇ ਦਸਤਾਰ ਸਜਾ ਰਹੇ ਹੋ ਆਪਣੇ ਆਪ ਨੂੰ ਸਿੱਖੀ ਰੂਪ ਵਾਲਾ ਦਿਖਾ ਰਹੇ ਹੋ ਤੇ ਤੁਹਾਡੇ ਕੰਮ ਤਾਂ ਘੱਟੋ-ਘੱਟ ਸਾਡੇ ਗੁਰੂਆਂ ਨੇ ਤਾਂ ਨਹੀਂ ਇਹ ਗੱਲ ਕਹੇ ਕਿ ਤੁਸੀਂ ਸ੍ਰੀ ਸਾਹਿਬ ਪਾ ਕੇ ਜਾ ਅਮਰਤਸ਼ਕ ਕੇ ਜਾਂ ਫਿਰ ਸਿੱਖ ਸਰਦਾਰ ਬਣ ਕੇ ਤੁਸੀਂ ਜੈਪੁੱਠੇ ਕੰਮ ਕਰ ਤਾਂ ਕਿਉਂ ਸਿੱਖ ਤੁਹਾਨੂੰ ਢਾ ਲਗਾਉਂਦੇ ਆ ਕੋਸ਼ਿਸ਼ਾਂ ਕੀਤੀਆਂ ਜਾ ਰਹੀ ਨੇ ਬਿਊਰੋ ਰਿਪੋਰਟ ਛੜਕਾਟਾ نیوز